ਅੱਜ ਕੱਲ੍ਹ ਸਰਾਧ ਚੱਲ ਰਹੇ ਨੇ। ਕੀ ਤੁਹਾਡੇ ਬਜ਼ੁਰਗ ਜਾਂ ਤੁਹਾਡੇ ਘਰ ਦੇ ਵਿੱਚੋਂ ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਤੁਹਾਨੂੰ ਦੁਖੀ ਕਰਦੇ ਨੇ? ਤੁਸੀਂ ਹਰ ਸਾਲ ਉਹਨਾਂ ਨੂੰ ਮਨਾਉਣ ਵਾਸਤੇ ਕਿੰਨਾ ਕਿੰਨਾ ਧਨ, ਕੱਪੜਾ, ਪਤਾ ਨਹੀਂ ਕੀ ਕੁਛ ਦਿੰਦੇ ਹੋ, ਕੀ ਫਿਰ ਵੀ ਤੁਸੀਂ ਦੁਖੀ ਹੋ? ਸਰਾਧਾਂ ਦਾ ਕੀ ਮਹੱਤਵ ਹੈ, ਕੀ ਹਨ ਸਰਾਧ? ਆਓ ਆਪਾਂ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ। ਤੁਹਾਡੇ ਮਨ ਦਾ ਕੋਈ ਵੀ ਡਾਊਟ ਹੈਗਾ ਤੁਹਾਨੂੰ, ਤਾਂ ਮੈਨੂੰ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਅਦਰਵਾਈਜ਼ ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਵੀਡੀਓ ਨੂੰ ਜਰੂਰ ਦੇਖਣਾ ਤੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਅੰਗ ਸੰਗ ਸਹਾਈ ਹੋਣ। ਪਿੱਤਰ ਕੀ ਹੁੰਦੇ ਨੇ? ਪਿੱਤਰ ਹੁੰਦੇ ਨੇ ਜਿਹੜੇ ਕਿ ਆਪਣੇ ਬਜ਼ੁਰਗ ਜਿਹੜੇ ਚਲੇ ਜਾਂਦੇ ਆ ਜਾਂ ਫਿਰ ਆਪਣੇ ਘਰ ਦੇ ਵਿੱਚੋਂ ਜਵਾਨ ਮੌਤ ਹੋ ਜਾਂਦੀ ਹੈ। ਆਪਾਂ ਕਹਿੰਦੇ ਹਾਂ ਬਾਅਦ ਦੇ ਵਿੱਚੋਂ ਕਈ ਪਰਿਵਾਰਾਂ ਦੇ ਵਿੱਚ ਮਨੌਤ ਹੁੰਦੀ ਹੈ ਕਿ ਉਹਨਾਂ ਨੂੰ ਮੰਨਿਆ ਜਾਂਦਾ ਹੈਗਾ, ਹਰ ਸਾਲ ਉਹਨਾਂ ਵਾਸਤੇ ਦੁਸਹਿਰੇ ਤੋਂ ਪਹਿਲਾਂ ਹਨਾ ਸਰਾਧ ਆਉਂਦੇ ਹੈਗੇ, ਕਿਉਂਕਿ ਪਹਿਲਾਂ 15 ਸਰਾਧ, ਫਿਰ 9 ਨਰਾਤੇ, ਇਸ ਤਰੀਕੇ ਦੇ ਨਾਲ ਹਨਾ ਮਨਾਏ ਜਾਂਦੇ ਨੇਗੇ ਇਹ। ਨਰਾਤਿਆਂ ਦੇ ਵਿੱਚ ਵੀ ਬਹੁਤ ਭੈਣ ਭਰਾ ਵਰਤ ਰੱਖਦੇ ਆ ਹਨਾ, ਤੇ ਸਰਾਧਾਂ ਦੀ ਕੀ ਮਰਿਆਦਾ, ਆਓ ਆਪਾਂ ਤੁਹਾਨੂੰ ਦੇਖੋ, ਤੁਸੀਂ ਹਰ ਸਾਲ ਮਨਾਉਣੇ ਵੀ ਹੋ ਸਰਾਧ, ਪਰ ਫਿਰ ਵੀ ਤੁਸੀਂ ਦੁਖੀ ਹੋ। ਤੁਹਾਡੇ ਘਰ ਵਿੱਚ ਤੁਹਾਨੂੰ ਲੱਗਦਾ ਹੈ ਕਿ ਹਨਾ ਸਾਡੇ ਧਨ ਦੌਲਤ ਹੈ ਜਿਹੜੀ ਖੜਦੀ ਨਹੀਂ, ਸਾਡੇ ਕੋਈ ਭੂਤ ਪ੍ਰੇਤ ਦਾ ਵਸ ਹੈ ਜਾਂ ਸਾਡੇ ਜਿਹੜੇ ਪਿੱਤਰ ਨੇ ਉਹ ਸਾਨੂੰ ਦੁਖੀ ਕਰਦੇ ਨੇ, ਸੁਪਨੇ ਦੇ ਵਿੱਚ ਸਾਨੂੰ ਦਿਖਦੇ ਨੇ। ਸਭ ਤੋਂ ਮੇਨ ਗੱਲ ਦੇਖੋ, ਮੈਂ ਜੋ ਸਿੱਖ ਧਰਮ ਦੀ ਕਰਨ ਲੱਗੀ ਹਾਂ, ਸਿੱਖ ਧਰਮ ਦੇ ਵਿੱਚ ਸਰਾਧਾਂ ਨੂੰ ਬਿਲਕੁਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਖਤਮ ਕੀਤਾ ਗਿਆ, ਕਿਉਂਕਿ ਇਦਾਂ ਦੀ ਕੋਈ ਚੀਜ਼ ਸਿੱਖ ਧਰਮ ਦੇ ਵਿੱਚ ਨਹੀਂ ਹੁੰਦੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਹੀ ਆ ਕੇ ਇਸ ਚੀਜ਼ ਦਾ ਮਤਲਬ ਕਿ ਖੰਡਨ ਕਰਤਾ ਸੀਗਾ ਕਿ ਸਰਾਧ ਕੁਛ ਨਹੀਂ ਹੁੰਦੇ। ਕਹਿੰਦੇ, ਜੀਵਤ ਪਿੱਤਰ ਨਾ ਮਾਨੀਐ, ਮੋਏ ਸਰਾਧ ਕਰੈ। ਸਰਾਧ ਕਰਨੇ ਨੇ, ਕਿਸ ਤਰੀਕੇ ਨਾਲ ਕਰਨੇ ਨੇ? ਅਗਰ ਤੁਸੀਂ ਚਾਹੁੰਦੇ ਹੋ, ਦੇਖੋ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਨਾ ਕਰੋ, ਮੇਨ ਗੱਲ ਇਹ ਹੈਗੀ ਕਿ ਕਿਸ ਤਰੀਕੇ ਨਾਲ ਕਰਨੇ ਨੇ, ਤਾਂ ਕਿ ਤੁਹਾਡਾ ਵੀ ਜੀਵਨ ਸਫਲ ਹੋ ਜੇ ਤੇ ਜਿਹੜੇ ਤੁਹਾਡੇ ਘਰ ਦੇ ਬਜ਼ੁਰਗ ਨੇ ਉਹਨਾਂ ਨੂੰ ਵੀ ਦਰਗਾਹ ਦੇ ਵਿੱਚ ਉਸ ਦਾ ਥੋੜਾ ਬਹੁਤਾ ਜੋ ਵੀ ਤੁਸੀਂ ਕਰ ਰਹੇ ਹੋ ਫਲ ਮਿਲੇ, ਕਿਉਂਕਿ ਗੁਰਬਾਣੀ ਪੜ੍ਹਨ ਦਾ ਫਲ ਹੀ ਆਪਣੇ ਪਿੱਤਰਾਂ ਨੂੰ ਮਿਲਦਾ ਹੈਗਾ। ਜਦੋਂ ਕਿ ਆਪਾਂ ਕਹਿੰਦੇ ਆ ਵੀ ਆਪਣਾ ਬਜ਼ੁਰਗ ਕੋਈ ਚੜ੍ਹਾਈ ਕਰਦਾ ਜਾਂ ਆਪਣੇ ਘਰ ਦੇ ਵਿੱਚ ਕੋਈ ਜਵਾਨ ਚੜ੍ਹਾਈ ਕਰਦਾ, ਵੀ ਉਹਦੇ ਨਿਮਿਤ ਰੋਣਾ ਨਹੀਂ ਚਾਹੀਦਾ, ਪਾਠ ਕਰਨਾ ਚਾਹੀਦਾ, ਜੋ ਕਿ ਉਹਦੇ ਵਾਸਤੇ ਸਹਾਈ ਹੋਊਗਾ। ਪਰ ਚਲੋ ਕਰਮ ਕਾਂਡ ਜਿਹੜੇ ਕਰਦੇ ਆ, ਮੈਂ ਉਹਨਾਂ ਭੈਣ ਭਰਾਵਾਂ ਵਾਸਤੇ ਇਸ ਚੀਜ਼ ਨੂੰ ਕਿੱਦਾਂ ਤੁਸੀਂ ਇਸ ਨੂੰ ਕਰ ਸਕਦੇ ਹੋ, ਕਿਉਂਕਿ ਜਦੋਂ ਮਾਂ-ਬਾਪ ਆਪਣੇ ਜਿਉਂਦੇ ਹੁੰਦੇ ਆ, ਉਸ ਟਾਈਮ ਆਪਾਂ ਉਹਨਾਂ ਨੂੰ ਕੱਪੜਾ ਲੀੜਾ ਨਹੀਂ ਦਿੰਦੇ, ਰੋਟੀ ਪਾਣੀ ਨਹੀਂ ਚੰਗੇ ਨਾਲ ਦਿੰਦੇ ਨਾ, ਦਵਾਈ ਵਗੈਰਾ, ਵਿਚਾਰੇ ਉਹ ਤੜਫਦੇ ਮਰ ਜਾਂਦੇ ਨੇ। ਪਾਣੀ ਇੱਕ ਟਾਈਮ ਇਹ ਵੀ ਸੁਣਨ ਨੂੰ ਮਰ ਜਾਂਦੇ ਨੇ ਵੀ ਹਾਂ, ਮੇਰਾ ਪੁੱਤ ਮੇਰੇ ਵਾਸਤੇ ਹਨਾ ਇੱਕ ਘੰਟਾ ਕੱਢ ਲੇ। ਪਰ ਸਰਾਧਾਂ ਵੇਲੇ ਹਨਾ ਆਪਾਂ ਇੱਕ ਇੱਕ ਪੂਰਾ ਦਿਨ ਵੀ ਉਹਨਾਂ ਵਾਸਤੇ ਕੱਢ ਦਿੰਨੇ ਆਗੇ, ਜਦ ਕਿ ਉਹਨਾਂ ਨੂੰ ਉਸ ਚੀਜ਼ ਦਾ ਕੋਈ ਮਤਲਬ ਨਹੀਂ, ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਦੁਨੀਆ ਤੋਂ ਤਾਂ ਉਹ ਤੜਫਦੇ ਚਲੇ ਗਏ ਨੇ। ਦੇਖੋ, ਜਿਹੜੇ ਬਜ਼ੁਰਗ ਆਪਣੀ ਉਮਰ ਭੋਗ ਕੇ ਗਏ ਨੇ, ਵੈਸੇ ਤਾਂ ਸਾਰੇ ਛੋਟੇ ਵੱਡੇ ਉਮਰ ਭੋਗ ਕੇ ਹੀ ਜਾਂਦੇ ਨੇ, ਜਿੰਨੀ ਵਾਹਿਗੁਰੂ ਜੀ ਨੇ ਉਮਰ ਦਿੱਤੀ ਹੈ ਉਨੀ ਹੀ ਭੋਗ ਕੇ ਜਾਂਦੇ ਨੇ। ਪਰ ਕਈ ਇਦਾਂ ਦੀ ਅਣਆਈ ਮੌਤ ਵੀ ਮਰ ਜਾਂਦੇ ਨੇ, ਜਿੱਦਾਂ ਕਿ ਕਿਸੇ ਨੂੰ ਪਾਣੀ ਦੇ ਵਿੱਚ ਡੁੱਬ ਗਿਆ ਜਾਂ ਕਿਸੇ ਨੇ ਫਾਹਾ ਲੈ ਲਿਆ ਜਾਂ ਕਿਸੇ ਨੇ ਅਗਨ ਲਗਾ ਲਈ, ਹਨਾ। ਇਸ ਚੀਜ਼ ਦੇ ਨਾਲ ਉਹਨਾਂ ਦੀ ਆਤਮਾ ਕਹਿੰਦੇ ਨੇ ਵੀ ਭਟਕਦੀ ਰਹਿੰਦੀ ਹੈ, ਜਾਂ ਫਿਰ ਕਿਸੇ ਵੀ ਬੰਦੇ ਦੀ ਆਪਣੀ ਜਿਹੜੀ ਆਖਰੀ ਤਮੰਨਾ ਹੋ ਜੇ, ਉਹ ਰਹਿ ਜੇ। ਇਸ ਨੂੰ ਤੁਸੀਂ ਹਨਾ ਕਿਸੇ ਤਰੀਕੇ ਨਾਲ ਸ਼ਾਂਤ ਕਰ ਸਕਦੇ ਹੋ ਤਾਂ ਕਿ ਤੁਹਾਡਾ ਵੀ ਭਲਾ ਹੋ ਜੇ ਤੇ ਉਹਨਾਂ ਦਾ ਵੀ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ? ਵਾਹਿਗੁਰੂ ਜੀ ਦੇ ਅੱਗੇ ਜਾ ਕੇ ਅਰਦਾਸ ਕਰਨੀ ਹੈ। ਦੇਖੋ, ਉਹ ਸਾਰੀ ਉਮਰ ਤੁਹਾਡੇ ਘਰ ਵਾਸਤੇ ਕਮਾਉਂਦੇ ਗਏ ਆ। ਸਾਲ ਦੇ ਵਿੱਚ ਅਗਰ ਤੁਸੀਂ ਉਹਨਾਂ ਵਾਸਤੇ ਕੋਈ ਸਹਿਜ ਪਾਠ, ਕੋਈ ਅਖੰਡ ਪਾਠ ਸਾਹਿਬ ਜਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਦੋਗੇ, ਤਾਂ ਤੁਹਾਡਾ ਵੀ ਘਰ ਦੇ ਵਿੱਚ ਬਰਕਤਾਂ ਆਉਣਗੀਆਂ ਤੇ ਵਾਹਿਗੁਰੂ ਜੀ ਉਹਨਾਂ ਨੂੰ ਵੀ ਦਰਗਾਹ ਦੇ ਵਿੱਚ ਹਨਾ ਉਸ ਚੀਜ਼ ਦਾ ਫਲ ਜ਼ਰੂਰ ਦੇਣਗੇ। ਤੇ ਅਗਲੀ ਗੱਲ ਆ ਗਈ, ਤੁਸੀਂ ਜੇ ਅਗਰ ਪਿੱਤਰਾਂ ਦਾ ਨਾ ਸਰਾਧ ਮਨਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਗਰੀਬ ਮਾਂ-ਬਾਪ ਨੂੰ ਕੱਪੜੇ ਦੇ ਦਿਓ ਜਾਂ ਕਿਸੇ ਗਰੀਬ ਬੱਚੇ ਨੂੰ ਕੱਪੜੇ ਸਿਲਾ ਦਿਓ ਜਾਂ ਕਿਸੇ ਗਰੀਬ ਦੇ ਘਰੇ ਰਾਸ਼ਨ ਦੇ ਦਿਓ। ਉਹਦੇ ਨਾਲ ਦੇਖੋ, ਜਿਹੜੀ ਉਹਦੀ ਆਤਮਾ ਹੈ ਉਹ ਤੁਹਾਨੂੰ ਅਸੀਸਾਂ ਦੇਊਗੀ, ਕਿਉਂਕਿ ਜਿਹੜਾ ਕਿੰਨੇ ਦਿਨਾਂ ਤੋਂ ਭੁੱਖਾ ਬੈਠਾ ਹੈ, ਉਹਨੂੰ ਤੁਸੀਂ ਜਾ ਕੇ ਹੈ ਨਾ ਰਾਸ਼ਨ ਦੇ ਦੋਗੇ ਤਾਂ ਉਹਦੇ ਬੱਚੇ, ਉਹਦਾ ਪਰਿਵਾਰ, ਉਹਦੀ ਆਪਦੀ ਖੁਦ ਦੀ ਆਤਮਾ ਕਿੰਨੀ ਤੁਹਾਨੂੰ ਅਸੀਸਾਂ ਦੇਵੇਗੀ। ਸਰਦੀਆਂ ਆ ਰਹੀਆਂ ਨੇ, ਉਹਨਾਂ ਵਾਸਤੇ ਤੁਸੀਂ ਕੋਈ ਕੱਪੜਾ, ਕੋਈ ਕੰਬਲ, ਕੁਝ ਵੀ ਹੈ ਨਾ ਤੁਸੀਂ ਗਰੀਬਾਂ ਨੂੰ ਦੇ ਦਿਓ। ਬਿਰਧ ਆਸ਼ਰਮ ਨੇ, ਉੱਥੇ ਮਾਤਾ ਪਿਤਾ ਕਿੰਨੇ ਬੈਠੇ ਨੇ, ਇੱਕ ਦਿਨ ਜਾ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ ਹਨਾ। ਤੁਹਾਡੀ ਕੀਤੀ ਹੋਈ ਇਹ ਪੂਜਾ, ਇਹ ਸੇਵਾ ਵਾਹਿਗੁਰੂ ਜੀ ਵੀ ਪ੍ਰਵਾਨ ਕਰਨਗੇ ਤੇ ਤੁਹਾਡੇ ਵੀ ਹਨਾ। ਅਗਲੀ ਗੱਲ, ਕਦੇ ਵੀ ਇਹ ਨਾ ਸੋਚੋ ਵੀ ਸਾਡੇ ਜਿਹੜੇ ਬਜ਼ੁਰਗ ਨੇ ਉਹ ਸਾਨੂੰ ਤੰਗ ਕਰਨਗੇ, ਕਿਉਂਕਿ ਉਹ ਇੱਕ ਤਾਂ ਆਪਣੀ ਉਮਰ ਭੋਗ ਕੇ ਗਏ ਨੇ। ਦੂਸਰੀ ਗੱਲ, ਕਦੇ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਦੁਖੀ ਨਹੀਂ ਕਰਦੇ। ਦੁਖੀ ਆਪਾਂ ਆਪਣੇ ਕਰਮਾਂ ਕਰਕੇ ਆ, ਕਿਉਂਕਿ ਆਪਾਂ ਗੁਰੂ ਤੋਂ ਟੁੱਟ ਗਏ ਆਂਗੇ। ਗੁਰੂ ਤੋਂ ਟੁੱਟ ਕੇ ਫਿਰ ਤੁਹਾਨੂੰ ਪਤਾ ਹੀ ਹੈ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਕਿਉਂਕਿ ਫਿਰ ਇੱਧਰ ਉੱਧਰ ਦੀਆਂ ਸਾਰੀਆਂ ਬਲਾਵਾਂ ਆਪਾਂ ਨੂੰ ਚਿੰਬੜਦੀਆਂ ਨੇ ਆ ਕੇ। ਤੇ ਅਗਲੀ ਗੱਲ, ਕਦੇ ਵੀ ਹਨਾ ਅਗਰ ਤੁਸੀਂ ਇਸ ਤਰੀਕੇ ਦਾ ਕੋਈ ਕੰਮ ਕਰਦੇ ਹੋ ਤਾਂ ਤੁਸੀਂ ਆਪਣੇ ਜਿਉਂਦੇ ਮਾਂ-ਬਾਪ ਨੇ ਜਿਹੜੇ, ਉਹਨਾਂ ਦੀ ਸੇਵਾ ਕਰ ਲਓ, ਕਿਉਂਕਿ ਮੋਇਆਂ ਤੋਂ ਬਾਅਦ ਤਾਂ ਹਨਾ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈਗਾ। ਸਿੱਖ ਧਰਮ ਦੇ ਵਿੱਚ ਸਰਾਧਾਂ ਦਾ ਕੋਈ ਮਹੱਤਵ ਨਹੀਂ ਹੈਗਾ, ਕੋਈ ਇਹਨਾਂ ਦਾ ਨਹੀਂਗਾ, ਕਿਉਂਕਿ ਆਪਾਂ ਦੇਖੋ ਦੇਖੀ ਹਨਾ ਸਰਾਧ ਕਰੀ ਜਾਂਦੇ ਆ। ਠੀਕ ਹੈ, ਹਿੰਦੂ ਧਰਮ ਦੇ ਵਿੱਚ ਮੈਨੂੰ ਇੰਨਾ ਨਹੀਂ ਪਤਾ ਵੀ ਉਹ ਕਿਉਂ ਕਰਦੇ ਨੇ, ਕੀ ਗੱਲਬਾਤ ਹੈਗੀ।
ਪਰ ਆਪਣੇ ਧਰਮ ਦੇ ਵਿੱਚ ਸਭ ਤੋਂ ਮੇਨ ਗੱਲ, ਅਗਰ ਫਿਰ ਵੀ ਤੁਹਾਡੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਵਹਿਮ ਹੁੰਦਾ ਹੈ ਨਾ ਵੀ ਸਰਾਧ ਨੇ, ਦੇਖੋ ਕਈ ਤਾਂ ਸਰਾਧਾਂ ਦੇ ਵਿੱਚ ਇੱਥੋਂ ਤੱਕ ਕਿ ਕੋਈ ਨਵੀਂ ਚੀਜ਼, ਮਠਿਆਈ ਤੱਕ ਨਹੀਂ ਬਣਾਉਂਦੇ। ਅਸੀਂ ਨਾ ਹਲਵਾਈ ਤੋਂ ਮਠਿਆਈ ਬਣਵਾਈ ਤੇ ਉਹ ਕਹਿੰਦੇ ਵੀ ਸਰਾਧਾਂ ਦੇ ਵਿੱਚ ਨਹੀਂ ਬਣਾਉਂਦੇ, ਸੱਤੇ ਅੱਠੇ ਨੂੰ ਬਣਾਉਂਦੇ ਆ, ਹਨਾ। ਵੀ ਦੇਖੋ ਆਪਾਂ ਰੋਟੀ ਵੀ ਤਾਂ ਖਾਂਦੇ ਆ, ਹਨਾ, ਸਰਾਧਾਂ ਦੇ ਵਿੱਚ ਜੰਮਦੇ ਆ, ਸਰਾਧਾਂ ਦੇ ਵਿੱਚ ਮਰਦੇ ਆ, ਇਹ ਫਿਰ ਜਾਂ ਤਾਂ ਜੰਮਣਾ ਮਰਨਾ ਵੀ ਰੋਕ ਲਓ। ਦੇਖੋ ਇਹ ਚੀਜ਼ਾਂ ਤੋਂ ਹਨਾ ਥੋੜਾ ਜਿਹਾ ਉੱਪਰ ਉੱਠੋ, ਕਿਉਂਕਿ ਹੋਰ ਚੀਜ਼ਾਂ ਵਾਸਤੇ ਤਾਂ ਆਪਾਂ ਕਹਿ ਦਿੰਦੇ ਆ ਵੀ ਸਾਇੰਸ ਨੂੰ ਹਨਾ ਆਪਾਂ ਕਰ ਲੈਂਦੇ ਆ, ਗੁਰਬਾਣੀ ਨੂੰ ਵੀ ਝੁਠਲਾ ਰਹੇ ਹਾਂ, ਰਮਾਇਣ ਮਤਲਬ ਕਿ ਉਹ ਝੁਠਲਾ ਰਹੇ ਹਾਂ ਕਿ ਗੀਤਾ ਨੂੰ ਵੀ ਝੁਠਲਾ ਰਹੇ ਹਾਂ, ਸਾਰੀਆਂ ਚੀਜ਼ਾਂ ਨੂੰ ਹਨਾ, ਪਰ ਸਰਾਧਾਂ ਤੇ ਆਪਾਂ ਬਹੁਤ ਸ਼ਰਧਾ ਦੇ ਨਾਲ ਅੜੇ ਹੋਏ ਹਾਂ। ਤੇ ਖੀਰ ਪੂੜੇ ਕਰਕੇ ਹਨਾ ਕਾਵਾਂ ਨੂੰ, ਚਿੜੀਆਂ ਨੂੰ ਪਾਉਣੇ ਨੇ। ਊਂ ਕਦੇ ਮਹੀਨੇ ਦੇ ਵਿੱਚ, ਕਦੇ ਸਾਲ ਦੇ ਵਿੱਚ ਤੁਸੀਂ ਕਦੇ ਜਾਨਵਰਾਂ ਨੂੰ, ਪੰਛੀਆਂ ਨੂੰ ਦਾਣਾ ਪਾਇਆ? ਅਗਰ ਤੁਸੀਂ ਪਾਵੋ ਭੁੱਖੇ ਪੰਛੀਆਂ ਨੂੰ ਤਾਂ ਤੁਹਾਨੂੰ ਅਸੀਸਾਂ ਵੀ ਦੇਣ ਉਹ, ਕਿਉਂਕਿ ਉਸ ਟਾਈਮ ਤਾਂ ਸਾਰੇ ਪਾਸੇ ਪਾ ਰਹੇ ਨੇ ਹਨਾ। ਉਹੀ ਗੱਲ ਹੋ ਜਾਂਦੀ ਹੈ ਜਿੱਦਾਂ ਕਿ ਲੰਗਰ ਲਗਾਉਣ ਵੇਲੇ ਹਨਾ ਆਪਾਂ ਅਲੱਗ-ਅਲੱਗ, ਜਿਵੇਂ ਕਹਿੰਦੇ ਨੇ ਕਿ ਗੁਰਬਾਣੀ ਦੇ ਵਿੱਚ ਸਾਰੇ ਕਹਿੰਦੇ ਨੇ ਵੀ ਹਨਾ ਵੀ ਅਲੱਗ-ਅਲੱਗ ਲਗਾਓ ਲੰਗਰ ਤਾਂ ਕਿ ਜਿਹੜੇ ਭੁੱਖੇ ਨੇ ਵਿਚਾਰੇ ਉਹਨਾਂ ਦਾ ਪੇਟ ਭਰ ਜੇ। ਇੱਕ ਦਿਨ ਹੀ ਆਪਾਂ ਸਾਰਾ ਕੁਝ ਕਰਕੇ ਹਨਾ ਸਾਰਿਆਂ ਨੂੰ ਨਹੀਂ ਕਰਨਾ ਚਾਹੀਦਾ ਇਹ। ਤੇ ਅਗਲੀ ਗੱਲ ਦੇਖੋ, ਮੇਰੀ ਇਹ ਕੋਈ ਇਹ ਨਹੀਂ ਹੈਗਾ ਵੀ ਮੈਂ ਕਿਸੇ ਦੇ ਧਰਮ ਨੂੰ ਖੰਡਨ ਕਰ ਰਹੀ ਹਾਂ, ਸਿਰਫ ਮੈਂ ਆਪਣੇ ਸਿੱਖ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਦਾਂ ਦੀ ਚੀਜ਼ ਦੇ ਵਿੱਚ ਨਾ ਆਓ। ਜਿੰਨੇ ਵੀ ਭੈਣ ਭਰਾ ਨੇ, ਹਿੰਦੂ ਨੇ, ਚਾਹੇ ਮੁਸਲਿਮ ਨੇ, ਚਾਹੇ ਸਿੱਖ ਨੇ ਹਨਾ, ਆਪਣੇ ਜਿਉਂਦੇ ਮਾਂ-ਬਾਪ ਨੂੰ ਸਾਂਭ ਲਓ, ਜਿਉਂਦੇ ਮਾਂ-ਬਾਪ ਦੀ ਸੇਵਾ ਕਰ ਲਓ, ਇਹਨਾਂ ਚੀਜ਼ਾਂ ਦੇ ਵਿੱਚ ਨਾ ਫਸੋ। ਅਗਰ ਤੁਸੀਂ ਸੱਚਮੁੱਚ ਹੀ ਆਪਣੇ ਹਨਾ ਪਿੱਤਰਾਂ ਨੂੰ, ਆਪਣੇ ਮਾਂ-ਬਾਪ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿੱਦਾਂ ਕਿ ਵੀਰ ਨਸ਼ੇ ਤੇ ਲੱਗਿਆ ਹੋਇਆ ਕੋਈ, ਉਹ ਨਸ਼ਾ ਛੱਡ ਦਿਓ। ਕੋਈ ਸੱਸ ਸਹੁਰੇ ਨੂੰ ਹਨਾ ਜਾਂ ਆਪਣੇ ਮਾਂ-ਬਾਪ ਨੂੰ, ਤਾਂ ਉਹਨਾਂ ਦੀ ਸੇਵਾ ਕਰਨ ਲੱਗ ਜਾਓ। ਬੱਚੇ ਆਪਣੇ ਮਾਤਾ ਪਿਤਾ ਦੀ ਗੱਲ ਮੰਨਣ ਲੱਗ ਜਾਣ। ਦੇਖੋ, ਇਦਾਂ ਦੀਆਂ ਚੀਜ਼ਾਂ ਤੁਸੀਂ ਰੱਖੋ ਤਾਂ ਨਾਲੇ ਤਾਂ ਤੁਹਾਡੇ ਪਰਿਵਾਰ ਦੇ ਵਿੱਚ ਵੀ ਵਾਧਾ ਤੇ ਨਾਲੇ ਸਾਰੇ ਆਲੇ ਦੁਆਲੇ ਦੇ ਵਿੱਚ ਵੀ ਵਾਧਾ ਹੁੰਦਾ। ਦੇਖੋ, ਕਈ ਮੈਨੂੰ ਮੈਸੇਜ ਵੀ ਆਉਂਦੇ ਨੇ ਵੀ ਅੱਜ ਅਸੀਂ ਸਰਾਧ ਕੀਤਾ ਸੀ, ਸਾਡੇ ਇਹ ਹੋ ਗਿਆ, ਸਾਡੇ ਇਹ ਹੋ ਗਿਆ ਨਾ, ਵੀ ਸਾਡੇ ਬਜ਼ੁਰਗ ਸਾਨੂੰ ਤੰਗ ਕਰਦੇ ਨੇ। ਪਲੀਜ਼ ਦੇਖੋ, ਇਦਾਂ ਦੀਆਂ ਗੱਲਾਂ ਕੁਝ ਵੀ ਨਹੀਂ ਹੁੰਦੀਆਂ, ਇਹ ਸਿਰਫ ਆਪਣੇ ਦਿਮਾਗ ਦਾ, ਆਪਣੇ ਮਨ ਦਾ ਵਹਿਮ ਹੁੰਦਾ। ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਹਨਾ ਜੂਨੀ ਨਹੀਂ ਹੈਗੀਆਂ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖੀਆਂ ਹੋਈਆਂ ਨੇ ਵੀ ਭੂਤ ਪ੍ਰੇਤ ਦੀਆਂ ਜੂਨੀਆਂ ਹੈਗੀਆਂ ਨੇ, ਪਰ ਉਹ ਜੂਨੀ ਦੇ ਵਿੱਚ ਜਿਨ੍ਹਾਂ ਦੀ ਆਤਮਾ ਭਟਕਦੀ ਹੈ, ਉਹ ਜਿਹੜੀ ਨਿਖੇਧ ਜੂਨੀ ਹੈ, ਜਿੱਦਾਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜੇ ਪਾਣੀ ਦੇ ਵਿੱਚ ਜਾਂ ਆਤਮ ਹੱਤਿਆ ਜਾਂ ਅੱਗ ਲਾ ਕੇ ਮਤਲਬ ਕਿ ਇਦਾਂ ਦੀਆਂ ਹੋ ਜਾਂਦੀਆਂ ਨੇ ਉਹਨਾਂ ਦੀ, ਕਿਉਂਕਿ ਉਹਨਾਂ ਦੀ ਕੋਈ ਨਾ ਕੋਈ ਤਮੰਨਾ ਰਹਿ ਜਾਂਦੀ ਹੈ, ਦੁਖੀ ਹੋ ਕੇ ਬੰਦਾ ਇਹ ਕੰਮ ਕਰਦਾ ਹੈ। ਉਹਨਾਂ ਦੇ ਨਿਮਿਤ ਤੁਸੀਂ ਸੁਖਮਨੀ ਸਾਹਿਬ ਦਾ ਪਾਠ, ਅਖੰਡ ਸਾਹਿਬ ਪਾਠ ਕਰਵਾਓ ਜਾਂ ਸਹਿਜ ਪਾਠ ਕਰਵਾਓ ਤੁਸੀਂ ਹਨਾ, ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਕਰਵਾਓ। ਅਗਰ ਤੁਸੀਂ ਨਹੀਂ ਉਹ ਕਰਵਾ ਸਕਦੇ ਜਾਂ ਫਿਰ 6 ਮਹੀਨਿਆਂ 'ਚ, ਕਿਉਂਕਿ ਉਹ ਸਾਰੀ ਉਮਰ ਤੁਹਾਡੇ ਘਰ ਕਮਾਈ ਕਰਦੇ ਗਏ ਨੇ ਤੇ ਤੁਸੀਂ ਸਾਲ ਵਿੱਚ ਇੱਕ ਵਾਰ ਉਹਨਾਂ ਦੇ ਨਾਮ ਤੇ ਦਾਨ ਪੁੰਨ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੇ ਘਰ ਵਿੱਚ ਬਰਕਤਾਂ ਹੀ ਲੈ ਕੇ ਆਉਣਗੀਆਂ। ਇੱਕ ਅੱਜ ਕੱਲ੍ਹ ਹਨਾ ਨਵਾਂ ਹੀ ਰਿਵਾਜ ਚਲਾਇਆ ਹੈਗਾ, ਕਹਿ ਦਿੰਦੇ ਨੇ ਕਿ ਕਿਸੇ ਮ੍ਰਿਤ ਦਾ, ਮਤਲਬ ਕਿ ਬੰਦਾ ਆਪਣੇ ਘਰ ਦੇ ਵਿੱਚੋਂ ਚਲਿਆ ਜਾਂਦਾ, ਆਪਾਂ ਉਹਦਾ ਨਾ ਅਖੰਡ ਪਾਠ ਕਰਵਾ ਕੇ ਤੀਜੇ ਦਿਨ ਹੀ ਭੋਗ ਪਾਉਣ ਲੱਗ ਗਏ। ਦੇਖੋ, ਇਹ ਇੱਕ ਮਰਿਆਦਾ ਬਣੀ ਹੋਈ ਸੀਗੀ, ਇਹ ਹਿੰਦੂ ਧਰਮ ਦੇ ਵਿੱਚ ਵੀ ਹੈਗਾ ਵੀ ਦੇਖੋ 13 ਦਿਨਾਂ ਦਾ ਉਹ ਆਪਦਾ ਰੱਖਦੇ ਨੇ ਕਿ ਬੰਦੇ ਦੀ ਜਿਹੜੀ ਆਤਮਾ ਹੈਗੀ ਉਹਦੇ ਵਾਸਤੇ ਹਨਾ ਪਾਠ ਜਿਹੜਾ ਆਪਣਾ ਸਹਿਜ ਪਾਠ ਹੈ, ਹੌਲੀ ਹੌਲੀ ਪਾਠ ਜਦੋਂ ਕਰਦੇ ਨੇ ਬਾਬਾ ਜੀ ਹਨਾ, ਉਹ ਆਪਾਂ ਕਿਉਂਕਿ ਅਖੰਡ ਪਾਠ ਦੇ ਵਿੱਚ ਆਪਾਂ ਉਨੀ ਮਰਿਆਦਾ ਨਹੀਂ ਰੱਖ ਸਕਦੇ। ਅਖੰਡ ਪਾਠ ਤੇ ਦੇਖੋ ਆਪਾਂ ਪ੍ਰਕਾਸ਼ ਕਰਵਾਉਣੇ ਆ, ਜਾਂ ਤਾਂ ਬਸ ਉਸ ਟਾਈਮ ਆਪਾਂ ਹਾਜ਼ਰ ਹੁੰਦੇ ਹਾਂ, ਜਾਂ ਅਰਦਾਸ ਦੇ ਵਿੱਚ ਵੀ ਕੋਈ ਉਹ ਖੜਦਾ ਹੈਗਾ, ਕਿਉਂਕਿ ਅਰਦਾਸ ਦੇ ਵਿੱਚ ਆਪਣੇ ਰਿਸ਼ਤੇਦਾਰ ਆ ਜਾਂਦੇ ਨੇਗੇ। ਇਹ ਤੇ ਮੈਂ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਪਾਉਂਗੀ ਕਿ ਆਪਾਂ ਨੂੰ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਕਿੱਦਾਂ ਪ੍ਰਕਾਸ਼ ਕਰਵਾਉਣੇ ਚਾਹੀਦੇ ਨੇ, ਕਿੱਦਾਂ ਸਾਨੂੰ ਉਹਨਾਂ ਦਾ ਪੂਰਾ ਫਲ ਮਿਲ ਸਕਦਾ ਹੈਗਾ। ਦੇਖੋ ਇਹੀ ਗੱਲਾਂ ਨੇ ਛੋਟੀ ਛੋਟੀਆਂ ਜਿਨ੍ਹਾਂ ਦਾ ਆਪਾਂ ਹਨਾ ਫਲ ਤਾਂ ਚਾਹੁੰਦੇ ਆ, ਆਪਾਂ ਕਹਿ ਦਿੰਦੇ, ਮੈਨੂੰ ਆਮ ਦੀਦੀ ਹੋਰੀਆਂ ਸਾਰੀਆਂ ਭੈਣਾਂ ਵੀਰ ਕਹਿ ਦਿੰਦੇ ਨੇ ਅਸੀਂ ਪਾਠ ਕਰਦੇ ਹਾਂ ਪਰ ਸਾਨੂੰ ਫਲ ਨਹੀਂ ਮਿਲਦਾ, ਕਿਉਂਕਿ ਆਪਾਂ ਛੋਟੀ ਛੋਟੀਆਂ ਗਲਤੀਆਂ ਕਰਦੇ ਹਾਂ। ਸਿਰਫ ਇਹੀ ਚੀਜ਼ਾਂ ਨੇ, ਕਿਉਂਕਿ ਪੇਪਰ ਦੇਣ ਜਾਂਦੇ ਹਾਂ, ਜਦੋਂ ਪੇਪਰ ਤਾਂ ਆਪਾਂ ਠੀਕ ਹੈ, ਆਪਾਂ ਕਹਿੰਦੇ ਵੀ ਪੇਪਰ ਕਰਿਆ, ਪਰ ਜਿਹੜੀਆਂ ਪੇਪਰ ਦੇ ਵਿੱਚ ਗਲਤੀਆਂ ਨੇ ਉਹ ਤਾਂ ਤੁਹਾਡੇ ਨੰਬਰ ਕਟਾਉਣਗੀਆਂ ਹੀ ਕਟਾਉਣਗੀਆਂ, ਹਨਾ। ਦੇਖੋ ਇਹ ਚੀਜ਼ ਨੂੰ ਜੋ ਮੈਂ ਤੁਹਾਨੂੰ ਗੱਲ ਚੰਗੀ ਕਹਿਣੀ ਹੁੰਦੀ ਆ, ਉਹਨੂੰ ਐਕਸੈਪਟ ਕਰ ਲਿਆ ਕਰੋ। ਕਈ ਵਾਰੀ ਠੀਕ ਹੈ ਬੋਲਣ ਲੱਗਿਆ ਹਨਾ ਵੱਧ ਘੱਟ ਬੋਲਿਆ ਜਾਂਦਾ ਹੁੰਦਾ, ਉਹਨੂੰ ਮਾਫ ਕਰ ਦਿਆ ਕਰੋ, ਉਹੀ ਚੀਜ਼ ਨਾ ਫੜਿਆ ਕਰੋ, ਕਿਉਂਕਿ ਅਕਸਰ ਮੈਂ ਦੇਖਿਆ ਕਿ ਉਹੀ ਚੀਜ਼ ਹਨਾ ਸਾਰੇ ਫੜਦੇ ਹੈਗੇ, ਚੰਗੀ ਚੀਜ਼ ਨੂੰ ਘੱਟ ਹਨਾ ਉਹ ਕਰਦੇ ਆ। ਚਲੋ ਬਾਕੀ ਆਪਦਾ ਆਪਦੀ ਸੋਚਣੀ ਹੁੰਦੀ ਆ। ਸਭ ਤੋਂ ਮੇਨ ਗੱਲ ਮੈਂ ਇਹੀ ਕਹਿਣੀ ਚਾਹੁੰਦੀ ਆ ਕਿ ਸਰਾਧ ਅਗਰ ਮਨਾਉਣੇ ਨੇ ਤਾਂ ਜਿਉਂਦੇ ਪਿੱਤਰਾਂ ਨੂੰ ਪੂਜ ਲਓ ਤੇ ਗਰੀਬਾਂ ਦੀ ਮਦਦ ਕਰੋ, ਇਹੀ ਆਪਣੇ ਅਸਲੀ ਸਰਾਧ ਨੇ। ਹੋਰ ਵਹਿਮਾਂ ਭਰਮਾਂ ਦੇ ਵਿੱਚ ਬਿਲਕੁਲ ਵੀ ਨਾ ਪਵੋ। ਜਦੋਂ ਤੁਸੀਂ ਸਵੇਰੇ ਪਾਠ ਕਰਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰੋਗੇ ਤਾਂ ਤੁਹਾਡੇ ਜਿਹੜੇ ਬਜ਼ੁਰਗ ਨੇ ਉਹ ਵੈਸੇ ਹੀ ਖੁਸ਼ ਹੋਣਗੇ, ਕਿਉਂਕਿ ਬਜ਼ੁਰਗ ਵਾਹਿਗੁਰੂ ਜੀ ਤੋਂ ਉੱਪਰ ਨਹੀਂ ਹੈਗੇ। ਜਦੋਂ ਵਾਹਿਗੁਰੂ ਜੀ ਖੁਸ਼ ਤਾਂ ਤੁਹਾਡਾ ਸਾਰਾ ਘਰ ਪਰਿਵਾਰ ਖੁਸ਼। ਤੁਸੀਂ ਕਰਕੇ ਦੇਖਿਓ, ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲੇਗੀ। ਦੇਖੋ ਹੁਣ ਆਪਾਂ ਅੱਗੇ ਦੀਵਾਲੀ ਆਊ, ਦੁਸਹਿਰਾ ਆਊਗਾ ਹਨਾ, ਉਸ ਨੂੰ ਤੁਸੀਂ ਇਸ ਤਰੀਕੇ ਨਾਲ ਹੀ ਮਨਾਇਓ, ਗਰੀਬਾਂ ਨੂੰ ਰਾਸ਼ਨ ਪਾਣੀ ਦੇਣਾ, ਗਰੀਬਾਂ ਦੇ ਨਾਲ ਹਨਾ ਕੱਪੜੇ ਵਗੈਰਾ, ਪਟਾਕੇ ਵਗੈਰਾ ਜੋ ਵੀ ਤੁਸੀਂ ਕਰਨੇ ਨੇ, ਤਾਂ ਦੇਖਿਓ ਤੁਹਾਨੂੰ ਉਹਨਾਂ ਦੀ ਜਿਹੜੀਆਂ ਅਸੀਸਾਂ ਹੋਣਗੀਆਂ ਉਹ ਤੁਹਾਡੇ ਘਰ ਵਿੱਚ ਕਿੰਨੀ ਬਰਕਤ ਲਿਆਉਣਗੀਆਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।